ਸਭ ਤੋਂ ਪਹਿਲਾਂ ਤੇ ਦਸਤ ਬਦਸਤਾ ਮਾਫੀ ਸਾਰੀ ਪ੍ਰੈਸ ਕੋਲੋਂ, ਥੋੜ੍ਹਾ ਬਹੁਤਾ ਲੇਟ ਹੋ ਗਿਆ। ਉਸ ਤੋਂ ਬਾਅਦ ਮੈਂ ਅਰਜ਼ ਕਰਾਂ ਕਿ ਕੱਲ੍ਹ ਬਾਬਾ ਸ਼ੇਖ ਫਰੀਦ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਦਰਜ ਹੈ, ਉਹਨਾਂ ਦੇ ਮੁਕੱਦਸ ਮੁਕੱਦਸ ਸ਼ਹਿਰ ਵਿੱਚ ਮੱਥਾ ਟੇਕਿਆ, ਫਿਰ ਉੱਥੋਂ ਵੀ ਜਿਵੇਂ ਯਾਤਰਾ ਕੱਢੀ ਗਈ। ਅੱਜ Moga ਸ਼ਹਿਰ ਜਿਹੜਾ ਮੁਰਸ਼ਿਦਾਂ ਦਾ, ਰੂਹਾਨੀ ਹਸਤੀਆਂ ਦਾ, ਫਕੀਰਾਂ ਦਾ, ਸਾਧੂ ਸੰਤਾਂ ਦਾ ਸ਼ਹਿਰ ਹੈ, ਮੇਰੇ ਸਤਿਗੁਰਾਂ ਦਾ ਸ਼ਹਿਰ ਹੈ। ਇੱਥੇ ਅੱਜ ਅਨਬਲੀਵੇਬਲ, ਕੱਲ੍ਹ ਵੀ ਜਦੋਂ ਮੈਂ ਟਰੈਕਟਰ ਵਗੈਰਾ ਦੇਖੇ, ਆਪ ਮੁਹਾਰੇ ਲੋਕ ਆ ਗਏ। ਇੱਕ ਤਾਂ ਕਾਰਿਆਕਰਤਾ ਹੁੰਦੇ ਵਰਕਰ, ਜਿਹੜੇ ਬਿਨਾਂ ਸੱਦਿਆਂ ਮੁਹੱਬਤ ਨਾਲ ਲੋਕ ਆਉਂਦੇ ਆ, ਉਹ ਬੜੇ ਕਾਬਲੇ ਇਹਤਰਾਮ ਹੋ ਜਾਂਦੇ ਆ ਕਿ ਦੇਖੋ ਪਿਆਰ ਨਾਲ ਆਏ, ਪ੍ਰੇਮ ਨਾਲ। ਅੱਜ ਤੁਸੀਂ ਇਹ ਦੇਖ ਲਓ ਵੀ ਸਾਢੇ ਨੌ ਦਸ ਵਜੇ ਦੇ ਅਸੀਂ ਸਟਾਰਟ ਹੋਏ ਆ, ਹੁਣ ਚਾਰ ਵੱਜਣ ਵਾਲੇ ਹੋ ਗਏ ਮੇਰਾ ਖਿਆਲ, ਯਾਨੀ ਮੁੱਕ ਹੀ ਨਹੀਂ ਸੀ ਰਿਹਾ, ਉਹ ਵੀ ਫਾਸਟ ਸਾਨੂੰ ਵਾਈਂਡ ਅਪ ਕਰਨਾ ਪਿਆ। ਤਦੇ ਤੁਹਾਡਾ ਤੁਸੀਂ ਵੀ ਜਾਇਜ਼ ਸੀ, ਪਰ ਉਹਦੇ ਲਈ ਇਸੇ ਕਰਕੇ ਮੈਂ ਫਸਟ ਆਫ ਆਲ ਅਪੋਲੋਜਾਈਜ਼ ਕੀਤਾ ਕਿ ਲੇਟ ਹੋ ਗਿਆ। ਸੋ ਕਮਾਲ ਦਾ ਅੱਜ ਰੋਡ ਸ਼ੋਅ ਹੋਇਆ, ਰੋਡ ਸ਼ੋਅ ਹੀ ਕਹਿਣਾ ਚਾਹੀਦਾ।
ਹਾਂ ਸਰ, ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਤੇ ਉਹ ਉਲਟ ਤੁਸੀਂ ਜਿਹੜਾ ਫੁੱਲਾਂ ਦੀ ਵਰਖਾ ਕੀਤੀ ਕਿਸਾਨਾਂ ਤੇ।
ਦੇਖੋ, ਇਹਨੂੰ ਵੰਡ ਕੇ ਨਾ ਨਾ ਦੇਖੀਏ, ਉਹ ਸਾਡਾ ਹਿੱਸਾ ਨੇ। ਮੈਂ ਖੇਤ ਮਜ਼ਦੂਰ ਦਾ ਪੁੱਤ ਹਾਂ, ਉਹ ਕਿਸਾਨ ਹੈ। ਮੈਂ ਕਣਕ ਦੇ ਨੰਗ ਵੱਢਾਂ ਵਿੱਚ ਨੰਗੇ ਪੈਰੀਂ ਫਿਰਿਆ ਬੰਦਾ, ਮੈਂ ਫਲਿਆਂ ਦੇ ਜ਼ਮਾਨੇ ਦਾ ਬੰਦਾ। ਫਿਰ ਹਲ ਵਾਹੁੰਦੇ ਸੀ, ਫਿਰ ਝੋਟਿਆਂ ਨਾਲ, ਫਿਰ ਬਲਦਾਂ ਨਾਲ, ਫਿਰ ਆ ਕੰਬਾਈਨਾਂ ਸ਼ੰਬਾਈਨਾਂ ਤਾਂ ਹੁਣ ਆਈਆਂ। ਸਾਡੀ ਤਾਂ ਸਾਂਝ ਬੜੀ ਆ। ਉਹ ਆਪਣਾ ਗੈਰਤਮੰਦ ਕੌਮ ਆਪਣਾ ਕੰਮ ਕਰ ਰਹੀ ਸੀ, ਆਪਣੇ ਹਕੂਕ ਲਈ ਲੜਦੀ ਸੀ। ਮੇਰਾ ਕੰਮ ਆ ਮੁਹੱਬਤ ਕਰਨਾ। ਮੈਂ ਆਸ਼ਿਕ ਆ ਉਸ ਕ੍ਰੀਏਟਰ ਦਾ ਤੇ ਕ੍ਰੀਏਸ਼ਨ ਨਾਲ ਬਹੁਤ ਪਿਆਰ ਕਰਦਾ। ਮੈਂ ਤਾਂ ਦਰਖਤਾਂ ਨੂੰ ਵੀ ਜੱਫੇ ਪਾਉਂਦਾ ਰਹਿੰਦਾ, ਉਹ ਤਾਂ ਇਨਸਾਨ ਆ। ਉਹ ਨਾਅਰੇ ਮਾਰਦੇ ਸੀ ਮੁਰਦਾਬਾਦ ਦੇ, ਮੈਂ ਫੁੱਲਾਂ ਦੀ ਵਰਖਾ ਕਰਦਾ ਸੀ। ਉਹ ਆਪਣੀ ਜਗ੍ਹਾ ਸੱਚੇ ਆ। ਮੈਨੂੰ ਜੋ ਕਿਰਦਾਰ ਜਿਹੜਾ ਮੇਰੇ ਮਾਲਕ ਨੇ, ਮੇਰੇ ਜੋ ਮੇਰੇ ਸਤਿਗੁਰਾਂ ਨੇ ਮੈਨੂੰ ਸਿਖਾਇਆ, ਉਹਨਾਂ ਕਿਹਾ ਬੇਟਾ ਮੁਹੱਬਤ ਦਾ ਦਾਮਨ ਨਹੀਂ ਛੱਡਣਾ, ਇਲੈਕਸ਼ਨ ਲੜੋ ਜਾਂ ਕੁਛ ਕਰੋ।
ਕੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਤੁਹਾਡੇ ਧਿਆਨ 'ਚ ਹੈ ਕਿ ਉਹ ਜਾਇਜ਼ ਹੈ ਮੰਗਾਂ ਉਹਨਾਂ ਦੇ ਜੋ ਮੰਗ ਰਹੇ ਆ? ਕੀ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ?
ਬਿਲ ਦੇਖੋ, ਜਾਇਜ਼ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਰੇ ਭਾਰਤ ਤੋਂ, ਸਪੈਸ਼ਲੀ ਕਿਸਾਨਾਂ ਤੋਂ ਸਾਡੇ ਪਿਆਰੇ ਪ੍ਰਧਾਨ ਮੰਤਰੀ ਸਾਹਿਬ ਨੇ ਅਪੋਲੋਜਾਈਜ਼ ਵੀ ਕੀਤਾ, ਉਹ ਕੈਂਸਲ ਵੀ ਕੀਤੀਆਂ। ਹੁਣ ਐਮ ਐਸ ਪੀ ਦਾ ਥੋੜ੍ਹਾ ਟਾਈਮ ਸੋਚ ਕੇ ਨਹੀਂ ਰੱਖਿਆ ਗਿਆ, ਸਾਰਾ ਪੰਚਾਇਤ ਕਰਕੇ ਸਾਰੀਆਂ ਜਥੇਬੰਦੀਆਂ ਥੋੜ੍ਹਾ ਟਾਈਮ ਉੱਦਾਂ ਨਿਯਤ ਕਰ ਲੈਂਦੀਆਂ। This is the not right time, code of conduct ਲੱਗ ਚੁੱਕਾ ਤੁਹਾਨੂੰ ਪਤਾ, ਤੇ ਇਹ ਸਲਾਹ ਨਾਲ ਥੋੜ੍ਹਾ ਟਾਈਮ ਲਾ ਕੇ ਕਰਦੇ। ਸ਼ੈ ਮੈਨੂੰ ਤੁਸੀਂ ਇੱਕ ਗੱਲ ਦੇਖੀ ਹੋਣੀ, ਪੰਜ ਛੇ ਟਿਕਟਾਂ ਪਹਿਲਾਂ ਬਦਲਤੀਆਂ, ਇੱਕ ਟਿਕਟ ਦਸ ਦਿਨ ਰੜਕ ਹੁੰਦੀ ਰਿੜਕ ਹੁੰਦੀ ਰਹੀ, ਰਿੜਕ ਹੁੰਦੀ ਰਹੀ, ਡਿਸਕਸ ਹੁੰਦੀ ਰਹੀ। ਉਹ ਹੰਸਰਾਜ ਹੰਸ ਦੀ ਸੀ। ਪੀ ਐਮ ਸਾਹਿਬ ਨੇ ਕਿਹਾ let me think again, ਬਾਕੀਆਂ ਦੀ ਬਿਨਾਂ ਪੁੱਛਿਆ ਕੱਟਤੀਆਂ ਸੀ। ਫਿਰ ਸੋਚ ਕੇ ਉਹਨਾਂ ਨੇ ਪੰਜਾਬ ਭੇਜਿਆ। ਉਹ ਕਿਉਂਕਿ ਮੈਂ ਗਾਉਂਦਾ ਰਿਹਾ, ਇੱਥੇ ਅਖਾੜੇ ਲਾਉਂਦਾ ਰਿਹਾ, ਮੈਂ ਪੰਜਾਬ ਦੇ ਚੱਪੇ ਚੱਪੇ ਤੋਂ ਵਾਕਿਫ ਹਾਂ, ਹਰ ਨਸਲ ਨਾਲ ਮੇਰਾ ਵਾਹ ਪਿਆ, ਹਰ ਯਾਨੀ ਕੈਟੇਗਰੀ ਕਰੀ ਸੋਚੀਏ, ਬੱਚਿਆਂ ਨਾਲ, ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ, ਹਰ ਧਰਤੀ ਨਾਲ, ਹਰ ਐਕਸੈਂਟ ਨੂੰ, ਮਾਲਵੇ 'ਚ ਕੀ ਪ੍ਰੋਨਾਂਸੀਏਸ਼ਨ ਆ, ਮਾਝੇ 'ਚ ਕੀ ਆ, ਦੁਆਬੇ 'ਚ ਕੀ, ਮੈਨੂੰ ਪਤਾ, ਸੁਭਾਅ ਦਾ ਪਤਾ। ਉਹ ਕਹਿਣ ਲੱਗੇ ਯਾਰ ਇਹ ਗੁੰਝਲਾਂ ਜਿਹੀਆਂ ਖੁੱਲਦੀਆਂ ਕਿਉਂ ਨਹੀਂ, ਦਿੱਲੀ ਔਰ ਪੰਜਾਬ ਦਾ ਗੈਪ ਕਿਉਂ ਰਹਿ ਜਾਂਦਾ? ਕੋਈ ਪ੍ਰਧਾਨ ਮੰਤਰੀ ਹੋਵੇ, ਪ੍ਰੋਬਲਮ ਕੀ ਆ? ਜਾ ਕੇ ਉੱਥੇ ਆਪਣਾ ਉਹਨਾਂ ਦਾ ਬਕਾਇਦਾ ਤੌਰ ਤੇ ਜ਼ਿਹਨ ਸਮਝੋ, ਜੋ ਵੀ ਜਾਇਜ਼ ਆ ਮੰਗਾਂ ਉਹ ਮਨਾਉਣ ਲਈ ਮੈਂ ਪੁਲ ਬਣਨ ਲਈ ਆਇਆ, ਇੱਥੇ ਬ੍ਰਿਜ ਬਣਨ ਲਈ ਆਇਆ, ਸੁਨੇਹਾ ਲੈ ਕੇ ਜਾਇਆ ਕਰੂੰਗਾ ਮੈਂ।
ਜਿਹੜੀ ਤੁਹਾਡੀ ਟਿਕਟ ਹੈ,
ਮੇਰੀ ਕੋਸ਼ਿਸ਼ ਹੋਏਗੀ ਕਿ ਮੇਰੀਆਂ ਮਾਤਾਵਾਂ ਜਾਂ ਮੇਰੀਆਂ ਭੈਣਾਂ ਜਾਂ ਮੇਰੀਆਂ ਬੇਟੀਆਂ ਜਾਂ ਮੇਰੇ ਬਜ਼ੁਰਗ ਜਾਂ ਨੌਜਵਾਨ ਨਾ ਲਾਈਨਾਂ ਤੇ ਬੈਠ, ਰੇਲਵੇ ਲਾਈਨਾਂ ਤੇ, ਨਾ ਬਾਰਡਰਾਂ ਤੇ ਬੈਠਣ। ਕੋ
ਹੰਸਰਾਜ ਜੀ, ਤੁਸੀਂ ਕਿਸਾਨਾਂ ਦੇ ਫੁੱਲ ਸਿੱਟੇ ਆ ਤੇ ਇਸੇ ਮੀਡੀਆ ਕੋਲੋਂ ਤੁਸੀਂ ਐਫੀਡੇਵਿਟ ਮੰਗਦੇ ਹੋ।
ਤੁਹਾਡੀ ਜਿਹੜੀ
ਐਫੀਡੇਵਿਟ
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਸੀਂ ਪੱਤਰਕਾਰ ਨੂੰ ਕਿਹਾ ਕਿ ਮੈਂ ਤੇਰੇ ਤੋਂ ਐਫੀਡੇਵਿਟ ਨਹੀਂ ਦੇ ਸਕਦਾ।
ਨਹੀਂ, ਮੈਨੂੰ ਤਾਂ ਨਹੀਂ, ਮੈਂ ਤਾਂ ਨਹੀਂ ਕਦੇ ਕਿਹਾ ਐਫੀਡੇਵਿਟ।
ਜਿਹੜੀ ਤੁਹਾਡੀ ਟਿਕਟ ਹੈ,
ਕਾਹਦਾ ਐਫੀਡੇਵਿਟ?
ਸਰ, ਜੇ ਗੱਲ ਕਰ ਲਈਏ ਅਹ, ਪੰਜ- ਪੰਜਾਬ ਦੀ ਤਾਂ
ਕਾਹਦਾ ਐਫੀਡੇਵਿਟ?
ਐਫੀਡੇਵਿਟ ਤਾਂ ਪਹਿਲਾਂ ਕਰ ਲਓ, ਕਲੀਅਰ ਹੋ ਗਿਆ।
ਨਹੀਂ, ਐਫੀਡੇਵਿਟ ਕੀ
ਉਹ
ਪਹਿਲਾਂ ਹੀ ਕਰੋ ਕਲੀਅਰ।
ਹੁੰਦਾ?
ਕਹਿੰਦੇ ਉਹਨਾਂ ਧਿਆਨ 'ਚ ਨਹੀਂ, ਬਸ ਖਤਮ ਹੈ।
ਗੱਲ ਕਰੇ ਕਰੇ ਕਰੋ।
ਅੱਛਾ, ਜਿਹੜੀ ਤੁਹਾਡੀ ਟਿਕਟ ਹੈ ਜੀ, ਇਹ
ਹਾਂਜੀ
ਹੰਸਰਾਜ ਹੰਸ ਜੀ, ਹੰਸਰਾਜ ਹੰਸ ਜੀ।
ਤੁਹਾਡੀ ਚੁਆਇਸ ਆ ਜਾਂ ਗੋਡ ਗਿਫਟ ਹੈ ਜੀ?
ਹਾਂਜੀ,
ਇਹ ਤੁਹਾਡੀ ਚੁਆਇਸ ਸੀ ਜਾਂ ਗੋਡ ਗਿਫਟ ਹੈ ਜਿਹੜੇ ਫਰੀਦਕੋਟ ਕਾਂਸਟੀਚੁਐਂਸੀ?
ਮੇਰੀ ਕੋਈ ਚੋਇਸ ਨਹੀਂ। ਮੈਂ ਦੋ ਇਲੈਕਸ਼ਨ ਲੜੇ, ਦੋ ਇਲੈਕਸ਼ਨ ਲੜੇ, ਮੈਂ ਥੋੜ੍ਹਾ ਪੈਨਿਕ ਵੀ ਹੋ ਜਾਂਦਾ ਸੀ, ਥੱਕ ਵੀ ਜਾਂਦਾ ਸੀ।
ਸਰ, ਇੱਧਰ ਦੇਖਿਓ ਜੀ ਕੈਮਰੇ।
ਮੇਰਾ ਕੰਮ ਨਹੀਂ ਨਾ ਮੈਂ ਗਾਉਣਾ ਵਜਾਉਣਾ, ਦੋ ਘੰਟੇ ਗਾਉਣਾ, ਮੁੜ ਕੇ ਸੈਵਨ ਸਟਾਰ 'ਚ ਸੌਣਾ, ਪੰਦਰਾਂ ਵੀਹ ਲੱਖ ਕਮਾਉਣਾ, ਤਾੜੀਆਂ ਤੇ ਰੁਪਈਆਂ ਦੀ ਪੰਡ ਬੰਨ੍ਹ ਕੇ ਸੌ ਜਾਣਾ। ਇਹ ਨਵਾਂ ਕੰਮ ਪੈ ਗਿਆ ਸੀ। ਦੋ ਇਲੈਕਸ਼ਨਾਂ 'ਚ ਤਾਂ ਮੈਂ ਟਾਇਰਡ ਹੁੰਦਾ ਰਿਹਾ। ਜਦੋਂ ਉਹਨਾਂ ਨੇ ਕਿਹਾ ਕੌਂਸਟੀਚੁਐਂਸੀ ਦਾ ਨਾਂ ਲਿਆ ਨਾ ਹਲਕੇ ਦਾ ਕਿ ਫਰੀਦਕੋਟ ਜਾਣਾ ਪੈਣਾ, ਮੈਂ ਕਿਹਾ ਬੱਲੇ ਬੱਲੇ ਕਿਸਮਤ ਦਾ ਧਨੀਆ। ਜਦੋਂ ਦਾ ਜੰਮਿਆ ਮੈਂ ਸੂਫੀਜ਼ਮ ਦਾ ਸਾਲਕ, ਮੁਰੀਦ, ਰਾਹਗੀਰ, ਸੀਕਰ ਆ, ਜਗਿਆਸੂ ਆ, ਤੇ ਬਾਬਾ ਫਰੀਦ ਉਹ ਹਸਤੀ ਆ ਜਿਨ੍ਹਾਂ ਦੇ ਕੋਲ ਜਾ ਕੇ ਗੁਰੂ ਨਾਨਕ ਸਾਹਿਬ ਨੇ ਪੈਦਲ ਜਾ ਕੇ ਬਾਣੀ ਲੈ ਕੇ ਆਏ, ਤੇ ਅੱਜ ਗੁਰੂ ਗ੍ਰੰਥ ਸਾਹਿਬ ਕੀ ਦਰਜਾ ਹੋਏਗਾ ਜਿਨ੍ਹਾਂ ਕੋਲ ਪਹਿਲੀ ਪਾਤਸ਼ਾਹੀ ਜਗਤ ਗੁਰੂ ਜਾ ਕੇ ਪਾਕ ਪਟਨ। ਮੈਂ ਦੋ ਵਾਰੀ ਮੱਥਾ ਟੇਕ ਕੇ ਆਇਆ ਉੱਥੇ ਪਾਕ ਪਟਨ। ਮੈਂ ਕਿਹਾ ਇਹ ਕੋਈ ਰੱਬ ਦੀ ਇਹਦੇ ਵਿੱਚ ਮਸਲਹਤ ਆ, ਮੈਨੂੰ ਉੱਥੇ ਦਾ ਹੁਣ ਨੌਕਰ ਗੁਲਾਮੀ ਕਰੂੰਗਾ ਮੈਂ ਤਾਂ ਫੇਰ ਕਹੂੰਗਾ ਫਰੀਦਾ ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਜਾ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਬਾਬਾ ਫਰੀਦ ਲਿਖਦੇ ਨੇ, ਫਰੀਦਾ ਐਸਾ ਹੋ ਰਹੋ ਤੇ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਏ ਤੇ ਫਿਰ ਵੀ ਨਾ ਛਾੜੇ ਪ੍ਰੀਤ। ਤੁਸੀਂ ਪੁੱਛਿਆ ਸੀ ਕਿ ਵਿਰੋਧੀਆਂ ਦੀ ਕਿਵੇਂ ਕ੍ਰਿਟਿਸਾਈਜ਼ ਕਰੋਗੇ। ਬਾਬਾ ਫਰੀਦ ਜੀ ਕੀ ਕਹਿੰਦੇ ਨੇ? ਲੜਨਾ ਫਰੀਦਕੋਟੋਂ, ਕਰਨੀਆਂ ਨਫ਼ਰਤਾਂ, ਦੋ ਕੰਮ ਨਹੀਂ ਪੁੱਗਣੇ। ਬਾਬਾ ਫਰੀਦ ਕੀ ਕਹਿੰਦੇ ਨੇ? ਜੋ ਤੈ ਮਾਰੇ ਮੁੱਕੀਆਂ ਤਿਨਾਂ ਨਾ ਮਾਰੀ ਘੁੰਮ, ਆਪਨੜੇ ਕਰ ਜਾਈ ਕੇ ਤੇ ਪੈਰ ਜਿਨ੍ਹਾਂ ਦੇ ਚੁੰਮ, ਪੈਰ ਤਿਨਾਂ ਦੇ ਚੁੰਮ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ ਤੇ ਲੋਕ ਕਹੇ ਦੁਰਵੇਸ਼। ਫਰੀਦਾ ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਬਾਂ ਤੇ ਸਿਰ ਨੀਵਾਂ ਕਰ ਦੇ।
ਹੰਸਰਾਜ ਜੀ ਹੰਸ ਜਿੰਦਾਬਾਦ, ਹੰਸਰਾਜ ਜੀ ਹੰਸ ਜਿੰਦਾਬਾਦ, ਭਾਰਤ ਮਾਤਾ ਕੀ ਬਾਕੀ ਹੋਰ ਸੱਜਣਾਂ ਨੇ ਵੀ ਕੁਐਸਚਨ ਪੁੱਛ ਰਹੇ ਹੋਣਗੇ ਜੀ।
ਹੰਸ ਰਾਜ ਜੀ, ਆਪਣਾ ਜੇ ਗੱਲ ਕਰ।
ਇੱਕ ਕੁਐਸਚਨ ਬੜਾ ਹੈਗਾ, ਇਕੱਲੇ ਕਾਂਸਟੀਚੁਐਂਸੀ ਫਰੀਦਕੋਟ ਨਾਲ ਹੀ ਸੰਬੰਧ ਰੱਖਦਾ, ਉਹ ਸਭ ਲੋਕਾਂ ਨਾਲ ਸੰਬੰਧ ਰੱਖਦਾ, ਪੂਰੇ ਪੰਜਾਬ ਨਾਲ ਰੱਖਦਾ, ਪੂਰੇ ਭਾਰਤ ਨਾਲ ਸੰਬੰਧ ਰੱਖਦਾ।
ਜੀ।
ਇੱਥੇ ਦੋ ਹਜ਼ਾਰ ਬਾਰਾਂ ਦੇ ਵਿੱਚ ਨੈਸ਼ਨਲ ਹਾਈਵੇ ਕੰਪਲੀਸ਼ਨ ਹੋਣੀ ਸੀ ਜੀ।
ਤਾਂ ਹੀ ਵਾੜੀ ਜਾਂਦੇ ਹੋ ਯਾਰ, ਮੋਬਾਈਲ ਪਿੱਛੇ
ਕੀ ਹੋਣਾ ਸੀ?
ਨੈਸ਼ਨਲ ਕੰਪਲੀਸ਼ਨ ਹਾਈਵੇ ਜਿਹੜਾ ਸੀ ਜਿਹੜਾ ਇਹ ਦੋ ਹਜ਼ਾਰ ਬਾਰਾਂ ਚ ਕੰਪਲੀਟ ਹੋਣਾ ਸੀ।
ਹਾਂ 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 ਕੰਪਲੀਟ ਹੋਣਾ ਸੀ।
ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਵੀ ਐਮਪੀ ਬਣਿਆ, ਦੋ ਹਜ਼ਾਰ ਉੱਨੀ ਚ ਵੀ ਬਣਿਆ।
ਹੂੰ ਹੂੰ ਹੂੰ
ਉਹ ਜਿਨ੍ਹਾਂ ਦੇ ਕੰਪਨੀ ਕੋਲ ਠੇਕਾ ਸੀ, ਉਹ ਰਾਜ ਸਭਾ ਦੇ ਮੈਂਬਰ ਸੀਗੇ, ਉਹ ਇੱਥੇ ਆ ਕੇ ਅਫਸੋਸ ਵੀ ਕਰਕੇ ਗਏ।
ਹੂੰ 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 ਹੂੰ
ਅੱਜ ਤੱਕ ਤੱਕ ਇੱਕ ਹਜ਼ਾਰ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਅਨਕੰਪਲੀਟ ਹੋਣ ਕਰਕੇ ਇਸ ਰੋਡ ਤੇ।
ਉਹ ਸੋ ਸੈਡ, ਸੋ ਸੈਡ।
ਅਸੀਂ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਲੋਕਾਂ ਦਾ ਵਾਅਦਾ ਕਰਿਓ, ਮਾਸ਼ਾਅੱਲਾ ਤੁਹਾਨੂੰ ਇੱਥੋਂ ਕਾਮਯਾਬੀ ਮਿਲੇ, ਲੇਕਿਨ ਤੁਸੀਂ ਵਾਅਦਾ ਕਰਕੇ ਜਾਓ ਵੀ ਮੈਂ ਕਿੰਨੇ ਚਿਰ ਚ ਕੰਪਲੀਟ ਕਰਵਾ ਕੇ ਦਊਂਗਾ।
ਇਹ ਪ੍ਰੈਸ ਆ, ਇਹ ਵੀ ਲੋਕਤੰਤਰ ਤੋਂ ਜ਼ਿਆਦਾ ਮਤਲਬ ਮਜ਼ਬੂਤ ਹੈ, ਇਹ ਵੱਡੀ ਆਪਣੀ ਸਰਕਾਰ ਹੈ। ਇਹਦੇ ਤੇ ਮੈਂ ਵਾਅਦਾ ਕਰਦਾ ਸੰਗਤ ਦੀ ਹਾਜ਼ਰੀ ਔਰ ਧਾਰਮਿਕ ਜਗ੍ਹਾ ਬੈਠ ਕੇ ਪ੍ਰਾਇਓਰਿਟੀ ਬੇਸ ਤੇ ਇਹ ਹੋਏਗਾ। ਜੋ ਮੈਂ ਕਰਵਾ ਕੇ ਆਇਆ ਉਹ ਸੁਣ ਲਓ।
ਮੈਂ ਜਦੋਂ ਗਾਉਣ ਜਾਂਦਾ ਸੀ ਤੇ ਉਦੋਂ ਏਅਰਪੋਰਟ, ਜਦੋਂ ਅਬਰੋਡ ਜਾਂਦਾ ਸੀ, ਕੰਮ ਗਾਉਣ ਦਾ ਹੀ ਕਰਦਾ ਸੀ। ਜਦੋਂ ਫੋਰਨ ਕੰਟਰੀ ਜਾਂਦਾ ਸੀ ਤੇ ਦਿੱਲੀਓਂ ਦਿੱਲੀ ਤੱਕ ਤੇ ਚੱਲ ਜਾਣਾ ਤਿੰਨ ਚਾਰ ਘੰਟੇ, ਹੁਣ ਵੀ ਦਿੱਲੀ 'ਚ ਹੀ ਲੱਗ ਜਾਂਦੇ ਆ, ਟ੍ਰੈਫਿਕ ਇੰਨੀ ਜਾਮ ਹੁੰਦੀ ਆ। ਮੈਂ ਸੋਚਿਆ ਮੈਂ ਹੁਣ ਇੱਥੇ ਦਾ ਐਮਪੀ ਬਣ ਗਿਆ, ਜਿੱਥੋਂ ਬਾਰਡਰ ਸ਼ੁਰੂ ਹੁੰਦਾ ਮੋਰਥਲ ਤੋਂ ਬਾਅਦ ਸਿੰਘੂ ਬਾਰਡਰ, ਉੱਥੋਂ ਮੇਰੀ ਕਨਸਟੀਚੁਐਂਸੀ ਆ। ਮੈਂ ਗਿਆਰਾਂ ਦਸ ਗਿਆਰਾਂ ਵਾਰੀ ਗਿਆ ਗਡਕਰੀ ਸਾਹਿਬ ਕੋਲ, ਜਿਹੜਾ you are to ਬਣਿਆ ਨਾ ਮੋਟਰਵੇ, ਇਹ ਤੁਹਾਡੇ ਭਰਾ ਨੇ ਬਣਾਇਆ, ਤੁਹਾਡੇ ਵੀਰ ਨੇ, ਨੈੱਟ ਤੇ ਚੈੱਕ ਕਰਾ ਲਓ। ਹੁਣ ਤੁਸੀਂ ਤਿੰਨ ਚਾਰ ਘੰਟੇ ਪੰਜਾਬੀ ਫਸਿਆ ਨਹੀਂ ਕਰਨਗੇ। ਉੱਥੋਂ ਚੜ੍ਹਨਾ ਨਰੇਲੇ ਦੇ ਕੋਲੋਂ ਔਰ ਵੀਹ ਮਿੰਟ ਦੇ ਵਿੱਚ ਤੁਸੀਂ ਟਰਮੀਨਲ ਥ੍ਰੀ ਤੇ ਆਪਣੀ ਸਵਾਰੀ ਲੈ ਕੇ ਵੀਹ ਮਿੰਟ ਤੇ ਫਿਰ ਮੋਰਥਲ ਆ ਕੇ ਰੋਟੀ ਖਾ ਲਿਆ ਕਰੋ ਢਾਬਿਆਂ ਤੇ ਰੱਜ ਕੇ, ਰੌਲਾ ਹੀ ਕੋਈ ਨਹੀਂ। ਉੱਥੇ ਨੇ ਤੇ ਚਾਰ ਘੰਟੇ ਫਸੇ ਰਹਿੰਦੇ ਸੀ। ਹੋਰ ਸੁਣੋ, ਫਿਰ ਸੱਜੇ ਹੱਥ ਦੇਖਿਓ ਜਿਹੜੇ ਸਭ ਤੋਂ ਵੱਡੇ ਹਸਪਤਾਲ ਬਣੇ ਆ ਹੋਮੋਪੈਥਿਕ ਦੇ, ਨਿਰੀਆਂ ਮਿੱਠੀਆਂ ਮਿੱਠੀਆਂ ਮੁਲਾਇਮ ਜਿਹੀਆਂ ਗੱਲਾਂ ਹੀ ਨਹੀਂ ਕਰਦਾ। ਚੈੱਕ ਕਰ ਲਿਓ ਅੱਜ ਨੈੱਟ ਤੇ, ਜਿਹੜੇ ਹੋਮਿਓਪੈਥੀ ਦੇ ਹਸਪੀਟਲ ਬਣੇ ਆਯੁਰਵੈਦਿਕ ਦੇ, ਉਹ ਇੰਡੀਆ 'ਚ ਦੋ ਹੀ ਬਣੇ ਆ। ਜਿਹੜਾ ਪਹਿਲਾ ਬਣਿਆ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕੀਤਾ, ਉਹ ਤੁਹਾਡੇ ਭਰਾ ਨੇ ਬਣਾਇਆ। ਹੋਰ ਜਿਹੜੇ ਕੰਮ ਆ ਜਿੰਨੇ ਮੈਂ ਕਰਕੇ ਉੱਥੇ ਆਇਆ, ਕੱਲ ਨੂੰ ਮੈਨੂੰ ਮਿਹਣਾ ਨਾ ਮਾਰੇ ਕਿ ਮੇਰੇ ਖਰੇ ਗਾਣੇ ਹੀ ਸੁਣਾ ਦਿੰਦਾ। ਮੈਂ ਉਹ ਨਹੀਂਗਾ ਬੰਦਾ, ਮੈਂ ਗਾਣਾ ਸੰਗੀਤ ਮੇਰੀ ਜ਼ਿੰਦਗੀ ਆ। ਜੇ ਮੈਨੂੰ ਲੈ ਸੁਰ ਦਾ ਪਤਾ ਤੇ ਮੈਨੂੰ ਟੈਕਨੀਕੈਲਿਟੀ ਦਾ ਵੀ ਪਤਾ, ਮਾੜਾ ਮੋਟਾ ਡੀਏਵੀ ਕਾਲਜ ਪੜ੍ਹਿਆ ਮੈਂ ਬੰਦਾ। ਮੈਂ ਕੰਮ ਵੀ ਕਰਾਉਣੇ ਆ, ਇੰਟਰਟੇਨ ਵੀ ਕਰਿਆ ਕਰੂੰਗਾ, ਤੁਹਾਡੇ ਵਿਆਹਾਂ ਤੇ ਗਾਇਆ ਵੀ ਕਰੂੰ, ਸ਼ਗਨ ਵੀ ਦਿਆ ਕਰੂੰਗਾ। ਉੱਥੇ ਵੀ ਗਾਉਂਦਾ ਸੀ, ਸ਼ਗਨ ਵੀ ਦਿੰਦਾ ਸੀ। ਪੰਦਰਾਂ ਕਿੰਨੇ ਸਾਲ ਹੋ ਗਏ ਮੈਨੂੰ ਸਿਆਸਤ ਚ ਆਇਆ, ਇੱਕ ਵੀ ਬੰਦੇ ਨੇ ਖੜੇ ਹੋ ਕੇ ਕਿਹਾ ਵੀ ਹੰਸਰਾਜ ਹੰਸ ਨੇ ਇੱਕ ਰੁਪਈਆ ਲਿਆ? ਇਹ ਜੇ ਕਹਿੰਦਾ ਧੋ ਕੇ ਰੱਖ ਦੇਣਾ ਸੀ। ਆਹ ਜਿਹੜੇ ਕੈਮਰੇ ਆ, ਪ੍ਰੈਸ ਬੜੀ ਮਜ਼ਬੂਤ ਹੁੰਦੀ ਹੈ, ਮੈਨੂੰ ਧੋ ਕੇ ਰੱਖ ਦੇਣਾ ਸੀ। ਪਹਿਲਾ ਇਲੈਕਸ਼ਨ ਦੋ ਹਜ਼ਾਰ ਨੌ ਚ ਜਲੰਧਰੋਂ ਲੜਿਆ, ਲੇਟੈਸਟ ਆ ਲੜ ਰਿਹਾ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਕਰੀਅਰ ਚੈੱਕ ਕਰ ਲਓ। ਮੈਂ ਜ਼ਿੰਦਗੀ ਦੇ ਵਿੱਚ ਮੈਂ ਇਹ ਸੋਚਿਆ ਕਿ ਲੋਕਾਂ ਦੀਆਂ ਅਸੀਸਾਂ ਲਵੋ, ਦੁਆਵਾਂ ਲਵੋ, ਇਹ ਲਾਹਨਤੀ ਲਾਹਨਤੀ ਕੰਮ ਨਹੀਂ ਕਰਨਾ, ਇਹ ਕਚਰਾ ਇਕੱਠਾ ਨਹੀਂ ਕਰਨਾ। ਨਾਲੇ ਫਿਰ ਜੇ ਇੱਦਾਂ ਦੀ ਸੋਚ ਹੋਵੇ, ਤੁਹਾਡੇ ਭਤੀਜੇ ਆ ਨਵਰਾਜ ਯੁਵਰਾਜ, ਦੋਨੇ ਚੱਲਦੀਆਂ ਫਿਰਦੀਆਂ ਬੈਂਕਾਂ ਹੀ ਆ। ਮੇਰਾ ਕੁੜਮ ਐਡਾ ਜ਼ਬਰਦਸਤ ਅਮੀਰ ਹੈ, ਰੱਬ ਨੇ ਕੋਈ ਕਮੀ ਛੱਡੀ? ਪਹਿਲਾਂ ਮੈਂ ਬੜੇ ਕਮਾਏ, ਹੁਣ ਜੇ ਮੈਂ ਇਕੱਠਾ ਕਰੂੰਗਾ ਉਹ ਕਚਰਾ ਆ। ਉਮਰ ਦੇ ਜਿਸ ਪੜਾਅ ਤੇ ਆ ਮੈਂ, ਜੇ ਹੋਰ ਪੈਸਾ।
ਹਾਂਜੀ, ਰਿਸ਼ਤੇਦਾਰ ਵੀ ਆਣਗੇ ਫਿਰ ਇੱਥੇ, ਕੁੜਮ ਸਾਹਿਬ ਆਣਗੇ ਇਲੈਕਸ਼ਨ ਕੰਪੇਨ ਕਰਨ ਤੇ ਹੋਰ, ਕਿਉਂਕਿ ਕਰਮਜੀਤ
ਹਾਂਜੀ, ਇੱਥੇ ਦੇਖੀ ਜਾਇਓ ਕਿੰਨੇ ਕਿੰਨੇ ਆਉਣਾ। ਅੱਜ ਤੇ ਦੂਜਾ ਦਿਨ ਆ।
ਕਰਮਜੀਤ ਕਰਮਜੀਤ
ਹਾਂਜੀ, ਮੈਂ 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 ਇਹ ਪ੍ਰੋਮਿਸ ਨਹੀਂ ਕਰਦਾ, ਪਰ ਤੁਸੀਂ ਖੁਸ਼ ਹੋ ਜਾ ਕਰਨਾ। ਜਿੱਥੇ ਹੰਸਰਾਜ ਹੰਸ ਆ, ਉੱਥੇ ਸੰਗੀਤਕਾਰ ਯਾਰ ਨਕੋਦਰ ਗੁਲਾਮ ਅਲੀ ਸਾਹਿਬ ਆਏ, ਜਗਜੀਤ ਸਾਹਿਬ ਆਏ, ਕਿਹੜਾ ਦੁਨੀਆ ਦਾ ਸਿੰਗਰ ਆ ਪਾਕਿਸਤਾਨ ਹਿੰਦੁਸਤਾਨ ਜਿਹੜਾ ਬਚ ਗਿਆ? ਉੱਥੇ ਤੱਪੜ ਵਿਛਾ ਕੇ ਮੈਂ ਬੈਠਾ ਸੀ।
ਹਾਂਜੀ, ਅਹ ਜਿਹੜਾ
ਹੁਣ ਤਾਂ ਐਮਪੀ ਸ਼ੈਂਪੀ ਬਣ ਗਿਆ ਮੈਂ, ਅਜੇ ਦੋ ਕੁ ਮਹੀਨੇ ਤਾਂ ਹੈਗਾ ਹੀ ਆ, ਦੋ ਮਹੀਨੇ ਹੋਰ ਲਾਉਣੇ ਫੇਰ ਬਣ ਜਾਗੇ।
ਹਾਂਜੀ ਟੱਕਰ ਵੀ ਟੱਕਰ ਵੀ ਸਾਹਮਣੇ ਜਿਹੜਾ ਹੈਗਾ ਉਹ ਕਲਾਕਾਰ ਹੀ ਹੈ ਤੇ ਸੀਐਮ ਦਾ ਬਹੁਤ ਖਾਸ ਹੈ, ਤੇ ਉਹ ਕਹਿੰਦਾ ਮੇਰੇ ਪਿੱਛੇ ਵੀ ਬੜੇ ਕਲਾਕਾਰ ਆਣੇ ਨੇ ਤੇ ਮੈਂ ਵੋਟਾਂ
ਹਾਂਜੀ। ਹਾਂਜੀ,
ਇੱਧਰ ਪੀਐਮ ਦੇ ਖਾਸ ਹੈ ਨਾ।
ਬਹੁਤ ਲੈ।
ਪੀਐਮ ਦੇ ਖਾਸ ਹੈ।
ਗੱਲ ਇਹ ਆ, ਜਿਹੜਾ ਮੇਰੇ ਸਾਹਮਣੇ ਖੜੇ ਆ ਉਹ ਵੀ ਮੇਰਾ ਛੋਟਾ ਵੀਰ, ਗੁੱਡ ਲੱਕ ਟੂ ਹਿਮ। ਜਿਹੜੇ ਪਹਿਲਾਂ ਸੀ ਐਮਪੀ, ਉਹ ਉਹ ਫਾਦਰਲੀ ਫਿਗਰ ਆ, ਅਸੀਂ ਸਾਰੇ ਉਹਨਾਂ ਦੇ ਚਰਨ ਸਪਰਸ਼ ਕਰਦੇ ਆ। ਤੇ ਇਸ ਕਰਕੇ ਯਾਰ ਮੈਨੂੰ ਨਹੀਂ ਪਤਾ ਸਾਹਮਣੇ ਕੌਣ ਖੜਾ। ਜਿਹੜਾ ਤੇ ਸਿਟਿੰਗ ਐਮਪੀ ਆ ਉਹਦਾ ਪਰਫਾਰਮੈਂਸ ਦੇਖ ਲਓ, ਜਿਹੜੇ ਨਵੇਂ ਆਏ ਆ ਮੈਨੂੰ ਬਣਾਓਗੇ ਤੇ ਇੱਕਦਮ ਵਿਦਆਊਟ ਐਨੀ ਡਿਲੇ ਕੰਮ ਹੋ ਜਾ ਕਰਨਗੇ, ਕਿਉਂਕਿ ਸੈਂਟਰ ਚੋਂ ਹੋਰ ਤਾਂ ਪੇ ਦੇ ਪੁੱਤ ਨੇ ਉਹਨੇ ਕਿਸੇ ਨੂੰ ਆਉਣ ਨਹੀਂ ਹੁਣ ਦੇਣਾ।
ਹੰਸਰਾਜ ਜੀ,
ਮੋਦੀ ਹੈ ਤਾਂ ਮੁਮਕਿਨ ਹੈ। ਉਹ ਮਿਹਨਤ ਹੀ ਇੰਨੀ ਕਰਦੇ ਆ, ਦਸਾਂ ਸਾਲਾਂ ਵਿੱਚ ਇੱਕ ਛੁੱਟੀ ਨਹੀਂ ਕੀਤੀ ਮੋਦੀ ਸਾਹਿਬ ਨੇ।
ਹੰਸ ਜੀ,
ਹਾਂਜੀ, ਜਿੰਨੇ ਐਮਪੀ ਹੁਣ ਤੱਕ ਇੱਥੇ ਹੋਏ ਨੇ
ਹਾਂਜੀ
ਹਾਂਜੀ, ਉਹ ਉਹ ਬੰਗਲੇ ਬਣਾਉਣ ਦੇ ਹੋਣੇ ਆ ਤੇ ਕੋਈ ਨਹੀਂ ਬਣਿਆ ਹੋਣਾ, ਕਹਿੰਦੇ ਉਹਨੇ ਨਜ਼ਰ ਨਾ ਲੱਗ ਜਾ ਖਰੇ ਇੱਕ ਐਮਪੀ ਕਮਾਈ ਕਰਦਾ।
ਕਿਸੇ ਦੀ
ਤੁਹਾਡੇ ਭਰਾ ਨੇ ਕੁੱਲੀ ਪਾ ਕੇ ਇੱਥੇ ਬਹਿ ਜਾਣਾ ਤਾਂ ਅੱਲਾ ਹੂ ਦਾ ਵਾਜਾ ਆਊ, ਵਾਹਿਗੁਰੂ ਦਾ ਵਾਜਾ ਆਊ, ਕੁੱਲੀ ਨਹੀਂ ਫਕੀਰ ਦੀ ਵਿੱਚੋਂ।
ਹੰਸਰਾਜ ਜੀ,
ਇਹ ਫਕੀਰ ਆ।
ਰਿਹਾਇਸ਼ ਰੱਖੋਗੇ ਸਰ ਇੱਥੇ?
ਮੈਂ ਇੱਥੇ ਇੱਥੇ ਰਿਹਾ ਕਰਨਾ, ਮੈਂ ਮੋਗੇ ਤੇ ਫਰੀਦਕੋਟ ਪੱਕਾ ਰਹੂੰਗਾ, ਮੋਗੇ ਵੀ ਰਿਹਾ ਕਰੂੰਗਾ। Moga ਮੇਰੇ ਮਾਲਕਾ ਬਾਬਿਆਂ ਦਾ ਸ਼ਹਿਰ, ਦਾਤਿਆਂ ਦਾ।
ਹੰਸਰਾਜ ਜੀ, ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਇੱਥੋਂ ਹੀ ਸੁਖਬੀਰ ਬਾਦਲ ਨੇ ਆਪਣਾ ਕੈਰੀਅਰ ਸਟਾਰਟ ਕੀਤਾ ਸੀਗਾ ਔਰ ਅੱਜ ਤੁਸੀਂ ਵੀ ਉਸੇ ਜਗ੍ਹਾ ਤੇ ਮੱਥਾ ਟੇਕਣ ਵਾਸਤੇ ਆਏ ਹੋ, ਕਿੱਦਾਂ ਲੱਗਿਆ ਤੁਹਾਨੂੰ?
ਅੱਛਾ ਜੀ, ਮੈਨੂੰ ਬਹੁਤ ਅੱਛਾ ਲੱਗ ਰਿਹਾ, ਆਹ ਇਲੈਕਸ਼ਨ ਬਹੁਤ ਅੱਛਾ ਲੱਗ ਰਿਹਾ। ਮੈਂ ਪਹਿਲੀ ਗੱਲ ਮੈਂ ਟੈਂਸ ਨਹੀਂ ਹੋ ਰਿਹਾ, ਮੈਨੂੰ ਕੋਈ ਘਬਰਾਹਟ ਨਹੀਂ। ਮੈਨੂੰ ਇਹ ਪਤਾ ਸੂਫੀਆਂ ਨੇ, ਪੀਰਾਂ ਫਕੀਰਾਂ ਨੇ ਮੈਨੂੰ ਆਪਣੇ ਕਲਾਵੇ 'ਚ ਲੈ ਲਿਆ। ਉਹਨਾਂ ਨੇ ਕਿਹਾ ਜੇ ਨਲਾਇਕ ਵੀ ਆ, ਜਦੋਂ ਦਾ ਜੰਮਿਆ ਨਾਂ ਸਾਡਾ ਹੀ ਲੈਂਦਾ, ਇਹ ਨਾਂ ਸੂਫੀਜ਼ਮ ਦਾ। ਮੇਰਾ ਪਰੇਸ਼ਾਨ ਹੀ ਪਾਕਿਸਤਾਨ, ਅਫਗਾਨਿਸਤਾਨ, ਦੁਨੀਆ ਦੇ ਕਿਸੇ ਕੋਨੇ ਤੇ ਚੱਲ ਜਾਓ, ਕਹਿੰਦੇ ਸੂਫੀ। ਮੈਂ ਸਾਊਦੀ ਉੱਧਰ ਗਿਆ ਦੁਬਈ, ਉੱਥੇ ਬੁਰਕੇ ਵਾਲੀਆਂ ਬੀਬੀਆਂ ਕਹੀ ਜਾਣ ਕਿ ਦਮਾ ਦਮ ਮਸਤ ਕਲੰਦਰ ਪਟੇ ਜਿਹਾ ਜਦੋਂ ਮੈਂ ਹਿਲਾਉਂਦਾ ਸੀ। ਤੇ ਸੋ ਇਸ ਕਰਕੇ ਮੈਂ ਸੂਫੀਆਂ ਦੇ ਕਲਾਵੇ 'ਚ ਆ ਗਿਆ, ਸੰਤਾਂ ਦੇ ਕਲਾਵੇ 'ਚ ਆ ਗਿਆ। ਭਰਾਵੋ ਮੇਰਾ ਸਾਥ ਦਿਓ, ਤੁਸੀਂ ਕਸਾਰੇ 'ਚ ਨਹੀਂ ਰਹੋਗੇ। ਤੁਸੀਂ ਕਹੋਗੇ ਕਿੱਦਾਂ ਦਾ ਐਮਪੀ ਆ, ਦਿੱਲੀ ਜਾ ਕੇ ਪੁੱਛ ਲਓ, ਇੱਦਾਂ ਹੀ ਮੈਂ ਤੁਰਿਆ ਫਿਰਦਾ ਰਹਿੰਦਾ ਸੀ। ਉਹ ਸ਼ੀਸ਼ੇ ਅੱਗੇ ਇੱਕ ਦਿਨ ਮੈਂ ਉਹ ਕੁੱਕੜੂ ਕੁੜੂ ਪ੍ਰੋਗਰਾਮ ਸੁਣ ਲਿਓ, ਮੈਨੂੰ ਪਤਾ ਨਹੀਂ ਸੀ ਵੀ ਰਿਕਾਰਡਿੰਗ ਹੋ ਰਿਹਾ। ਮੈਂ ਮੈਂ ਐਮਪੀ ਸ਼ੈਂਪੀ ਬਣ ਕੇ ਵੀ ਇੱਦਾਂ ਹੀ ਫਿਰਦਾ ਹੁੰਦਾ, ਰੌਲਾ ਕੋਈ ਨਹੀਂ। ਇਹ ਨਹੀਂ ਵੀ ਵੋਟਾਂ ਮੰਗਣ ਲੱਗਿਆ ਮਿੰਨਤਾਂ ਕਰੀ ਜਾਣੀਆਂ, ਬਾਅਦ ਚ ਨਜ਼ਰ ਹੀ ਨਹੀਂ ਆਉਣਾ।
ਖਾਣਾ ਲੱਗਿਆ ਹੋਇਆ ਹੈ।
ਪ੍ਰੈਸ ਸੁਣਦੀ ਆ, ਖਾਣਾ ਬਾਅਦ ਚ, ਪਹਿਲਾਂ ਇੱਕ ਗੱਲ ਸੁਣੋ ਗੌਰ ਵਾਲੀ। ਹਿਸਟਰੀ ਚ ਦੱਸੋ, ਇੱਕ ਗੱਲ ਦੱਸੋ ਪ੍ਰੈਸ ਵਾਲਿਓ, ਇੱਕ ਗੱਲ ਦੱਸੋ, ਮੋਬਾਈਲ ਕਦੋਂ ਆਏ ਸੀ ਇੰਡੀਆ 'ਚ? ਕਿੰਨੇ ਸਾਲ ਹੋ ਗਏ?
ਉੱਨੀ ਸੌ ਚੁਰਾਨਵੇਂ।
ਉੱਨੀ ਸੌ ਚੁਰਾਨਵੇਂ ਚ ਆਏ। ਉਦੋਂ ਅਠਾਨਵੇਂ ਇੱਕ ਸੌ ਇਕਵੰਜਾ ਪੰਜ ਪਚਵੰਜਾ ਪੰਜ ਪਚਵੰਜਾ ਨੰਬਰ ਲਿਆ ਸੀ, ਉਹੋ ਹੀ ਨੰਬਰ ਆ ਪੰਜ। ਉਦੋਂ ਗਾਉਣ ਦਾ ਸੀ ਮੈਂ ਬੰਬੇ, ਉਦੋਂ ਵੀ ਮੇਰੇ ਕੋਲ ਪੀਐਚਡੀ ਬਹੁਤ ਸੀ, ਉਦੋਂ ਜ਼ਿਆਦਾ ਅਫੋਰਡ ਕਰਦਾ। ਹੁਣ ਤਾਂ ਗਵਰਨਮੈਂਟ ਨੇ ਵੀ ਦਿੱਤੇ ਹੋਏ। ਹੰਸਰਾਜ ਹੰਸ ਨੂੰ ਜਿਹਨੇ ਵੀ ਫੋਨ ਕੀਤਾ ਖੁਦ ਹੀ ਚੱਕਦਾ ਮੈਂ ਐਮਪੀ ਬਣ ਕੇ। ਦੱਸੋ ਮੈਨੂੰ ਖੜਾ ਕਰਕੇ ਕਿਸੇ ਹੋਰ ਨੇ ਚੁੱਕਿਆ ਹੋਵੇ।
ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸ
ਮੈਂ ਵੀ ਕੀਤਾ ਜੀ, ਮੈਂ ਵੀ ਕੀਤਾ ਜੀ,
ਅੱਗੋਂ ਵੀ ਚੱਕਾਂਗਾ,
ਜੀ,
ਮੈਂ ਵੀ ਕੀਤਾ ਜੀ।
ਜਦੋਂ ਹਾਰ ਗਿਆ ਉਦੋਂ ਵੀ ਮੈਂ ਚੁੱਕਿਆ, ਜਦੋਂ ਜਿੱਤ ਗਿਆ ਉਦੋਂ ਵੀ ਮੈਂ
ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸ ਜੀ।
ਆਹ ਰੈਲੀ ਨਹੀਂ ਹੈ ਤੁਹਾਡੀ ਇਹ।
ਚੁੱਕਿਆ।
ਹੈ।
ਸਰ, ਤੁਹਾਡੀ ਇੱਕ ਵੀਡੀਓ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ 'ਚ ਤੁਸੀਂ ਕਿਹਾ ਕਿ ਗੋਲ ਕਰਨਾ ਸੀ, ਮੈਂ ਗੋਲ ਕਰਤਾ, ਹੁਣ ਫਿਰ ਗੋਲ ਕਰਨ ਦੀ ਤਿਆਰੀ 'ਚੋਂ?
ਹਾਂਜੀ ਹਾਂਜੀ। ਨਹੀਂ, ਹੁਣ ਗੋਲ ਹੁਣ ਹੁਣ ਮੈਂ ਤਾਂ ਨੌਕਰ ਬਣਨ ਆਇਆ ਤੁਹਾਡਾ ਗੁਲਾਮ, ਕਿਉਂਕਿ ਸੂਫੀਜ਼ਮ ਦਾ ਮੈਂ ਸੀਕਰ ਹਾਂ। ਸ਼ਾਇਦ ਯਾਰ ਉਮਰ ਦੇ ਇਸ ਪੜਾਅ ਤੇ ਮੈਂ ਕੋਈ, ਲੋਕੀ ਕਹਿੰਦੇ ਸਿਆਸਤਦਾਨ ਆ ਜਾਂ ਫਕੀਰ ਆ, ਇਹ ਬੈਠਾ ਬੈਠਾ ਰਹਿੰਦਾ, ਕੰਮ ਹੋਈ ਜਾਂਦੇ, ਕੰਮ ਕੋਈ ਰੁਕਦਾ ਨਹੀਂ। ਉਹ ਨਹੀਂ, ਮੈਂ ਕਿਹੜਾ ਕੋਈ ਚੇਲਾ ਭੂਪਾ ਆ, ਮੈਂ ਉਹ ਕੰਮ ਵੀ ਮੈਂ ਜਾਣਦਾ, ਕੰਮ ਕਰਾਉਣੇ ਆਉਂਦੇ ਮੈਨੂੰ। ਸ਼ਾਇਦ ਮੈਨੂੰ ਟ੍ਰੇਨਿੰਗ ਲਈ ਮਾਲਕ ਨੇ ਦਿੱਲੀ ਭੇਜਿਆ ਸੀ, ਹੁਣ ਕੰਮ ਆ ਗਿਆ ਤੇ ਜੇ ਮੈਨੂੰ ਹੁਣ ਕੰਮ ਲਵੋ ਮੇਰੇ ਤੋਂ, ਜਿੱਥੋਂ ਕੰਮ ਕਰਾਉਣਾ ਉਹ ਸਭ ਤੁਹਾਨੂੰ ਪਤਾ ਮੇਰੇ ਮੇਰੇ ਕਲੋਜ਼ ਹੈ, ਉਹਨੇ ਸਮਝਾ ਕੇ ਭੇਜਿਆ।
ਤਾਂ ਹੀ ਲੋਕ ਸਾਈ ਜੀ ਕਹਿੰਦੇ ਆ ਜੀ।